ਪਾਵਸ ਪੀਤੀ ਆਨੰਦ ਸੋ ਸਰਦ ਪ੍ਰਤ ਬਿਰਤੀ ਆਏ। ਪਿਤਰਨ ਪਖ ਤੇ ਨੌਰ ਤੇ ਚੰਡੀ ਜਗਤ ਮਨਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਹੋਈ ਗੁਰੂ ਖਾਲਸਾ ਸਾਧ ਸੰਗਤ ਜੀ, ਮਹਾਰਾਜ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਮਨੁੱਖਾ ਜੀਵਨ ਦੀਆਂ ਕੀਮਤੀ ਘੜੀਆਂ ਸਫਲੀਆਂ ਕਰ ਰਹੇ ਹੋ। ਗੁਰੂ ਕੀ ਬਾਣੀ ਦੇ ਜਾਪ ਆਪ ਜੀ ਨੇ ਸਰਵਣ ਕੀਤੇ ਹੈ। ਦੁਸ਼ਹਿਰੇ ਮਹਾਤਮ ਦੇ ਸਮਾਗਮ ਵਿੱਚ ਦੂਰੋਂ ਨੇੜਿਓਂ ਬੇਅੰਤ ਮਹਾਪੁਰਸ਼, ਸਾਧੂ ਸੰਤ, ਗੁਰਸਿੱਖ, ਗੁਰੂ ਕੇ ਪਿਆਰੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਕੀਆਂ ਸੰਗਤਾਂ ਇਕੱਤਰ ਹੋਈਆਂ ਨੇ। ਸਾਰਿਆਂ ਨੂੰ ਸਤਿਕਾਰਯੋਗ ਗਿਆਨੀ ਪ੍ਰਿਤਪਾਲ ਸਿੰਘ ਜੀ ਨੇ ਜੀ ਆਇਆਂ ਆਖਿਆ ਹੈ। ਦਾਸ ਵੱਲੋਂ ਵੀ ਸਾਰਿਆਂ ਦੇ ਚਰਨਾਂ ਤੇ ਨਮਸਕਾਰ ਹੈ। ਸਾਰਿਆਂ ਦਾ ਧੰਨਵਾਦ ਜੋ ਆਪ ਜੀ ਨੇ ਦਰਸ਼ਨ ਦਿੱਤੇ ਹਨ। ਦਾਸ ਨੂੰ ਸੰਗਤਾਂ ਵੱਲੋਂ ਹੁਕਮ ਆਇਆ ਸੀ ਵੀ ਦੁਸ਼ਹਿਰੇ ਮਹਾਤਮ ਦਾ ਇਤਿਹਾਸ ਕੀ ਹੈ, ਬਹੁਤੀਆਂ ਸੰਗਤਾਂ ਨੂੰ ਪਤਾ ਨਹੀਂ। ਪਿਛਲੇ ਕਾਫੀ ਸਮੇਂ ਤੋਂ ਬਹੁਤ ਚੀਜ਼ਾਂ ਸਾਡੀਆਂ ਪੰਥ ਦੀਆਂ ਲੋਪ ਹੋ ਰਹੀਆਂ ਸਨ, ਜਿਹੜੀਆਂ ਸਾਧ ਸੰਗਤ ਜੀ ਸਾਡੇ ਗ੍ਰੰਥਾਂ ਵਿੱਚੋਂ ਹੀ ਮਿਲਦੀਆਂ ਹਨ। ਜੇ ਅਸੀਂ ਪੁਰਾਣੇ ਗ੍ਰੰਥਾਂ ਨੂੰ ਪੜ੍ਹਾਂਗੇ, ਇਤਿਹਾਸ ਨੂੰ, ਫਿਰ ਪਤਾ ਲੱਗਦਾ ਹੈ। ਇਹ ਜੋ ਸੱਚੇ ਪਾਤਸ਼ਾਹ ਜੀ ਨੇ ਮਰਜ਼ਾਦਾ ਚਲਾਈ, ਖਾਲਸਾ ਪੰਥ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਾਜਿਆ, ਪੰਜ ਪਿਆਰਿਆਂ ਦੀ ਚੋਣ ਕੀਤੀ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਦੇ ਪਿਆਰਿਆਂ ਨੇ ਸੀਸ ਦਿੱਤੇ, ਸ਼ਸਤਰਧਾਰੀ ਸੂਰਬੀਰ ਯੋਧਿਆਂ ਦਾ ਪੰਥ ਖਾਲਸਾ ਪੈਦਾ ਹੋਇਆ। ਜਦੋਂ ਕੋਈ ਨਵਾਂ ਪੰਥ ਪੈਦਾ ਹੋਵੇ, ਉਹਦੀ ਰੀਤੀ ਰਿਵਾਜ ਵਿੱਚ ਵੀ ਪਰਿਵਰਤਨ ਆਉਂਦਾ ਹੈ। ਰਹਿਣੀ ਬਹਿਣੀ ਕਹਿਣੀ ਸਹਿਣੀ ਵਿੱਚ ਮਹਾਰਾਜ ਨੇ ਨਵਾਂ ਕੁਝ ਲਿਆਂਦਾ। ਹੋਲੀ ਦੀ ਥਾਂ ਤੇ ਸਿੰਘਾਂ ਨੂੰ ਹੋਲਾ ਮਨਾਉਣ ਦੀ ਮਰਜ਼ਾਦਾ, ਕਿਉਂਕਿ ਲੋਕ ਹੋਲੀ ਮਨਾਉਂਦੇ ਸੀ ਮਿੱਟੀ ਘੱਟਾ ਉਡਾ ਕੇ, ਸਿਰ 'ਚ ਪਾ ਕੇ, ਕੋਈ ਭੰਗਾਂ ਪੀ ਕੇ, ਸ਼ਰਾਬਾਂ ਪੀ ਕੇ, ਢੋਲ ਵਜਾ ਕੇ ਤੇ ਬਸ ਨੱਚ ਗਾ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਸੀ। ਜਿਹੜੇ ਲੋਕ ਦੁਸਹਿਰਾ ਮਨਾਉਂਦੇ ਸੀ, ਉਹ ਜਾਂ ਤਾਂ ਸ੍ਰੀ ਰਾਮਚੰਦਰ ਜੀ ਮਹਾਰਾਜ ਦੀ ਰਾਮਲੀਲਾ ਕਰਕੇ ਦਸਵੇਂ ਦਿਨ ਰਾਵਣ ਨੂੰ ਫੂਕ ਕੇ ਉਹਦਾ ਪੁਤਲਾ ਚਲੇ ਜਾਂਦੇ ਸੀ। ਜਿਹੜੇ ਚੰਡੀ ਮਾਤਾ ਨੂੰ ਮੰਨਦੇ ਸੀ, ਉਹਦੀਆਂ ਮੂਰਤੀਆਂ ਬਣਾ ਕੇ ਜਗਰਾਤਾ ਕਰ ਲੈਂਦੇ ਸੀ। ਸਤਿਗੁਰੂ ਜੀ ਨੇ ਉਹਨਾਂ ਲੋਕਾਂ ਵਿੱਚੋਂ ਹੀ ਖਾਲਸਾ ਸਾਜਣਾ ਸੀ ਨਾ, ਉਹਨਾਂ ਦੇ ਪੁਰਾਣੇ ਖਿਆਲਾਂ ਵਿੱਚੋਂ ਨਵਾਂ ਖਿਆਲ ਪੈਦਾ ਕਰ ਦਿੱਤਾ। ਪੁਰਾਣੀ ਚੀਜ਼ ਤੋਂ ਬਿਨਾਂ ਨਵੀਂ ਚੀਜ਼ ਵੀ ਨਹੀਂ ਪੈਦਾ ਹੁੰਦੀ, ਤੇ ਪੁਰਾਣੀ ਜਿਹੜੀ ਹੈ ਉਹਨੂੰ ਬਦਲਣਾ ਪੈਂਦਾ ਤਾਂ ਨਵੀਂ ਹੁੰਦੀ ਹੈ। ਆਖੋ ਸ੍ਰੀ ਵਾਹਿਗੁਰੂ। ਕਹਿੰਦੇ ਜਿਹੜਾ ਪੁੱਤਰ ਹੁੰਦਾ ਨਾ, ਉਹ ਪਿਓ ਦਾ ਨਵਾਂ ਰੂਪ ਹੁੰਦਾ।
ਪਿਓ ਦਾ ਨਵਾਂ ਰੂਪ ਜਿਹੜਾ ਉਹ ਪੁੱਤਰ ਹੁੰਦਾ, ਇਸ ਕਰਕੇ ਉਹਨੂੰ ਤਾਤ ਕਹਿੰਦੇ ਆ। ਇਸੇ ਤਰ੍ਹਾਂ ਨਵਾਂ ਸਮਾਜ ਖਾਲਸੇ ਪੰਥ ਦਾ ਸਾਜਣਾ ਸੀ, ਪਰ ਪਿਛਲਿਆਂ ਨੂੰ ਆਪਾਂ ਛੱਡ ਵੀ ਨਹੀਂ ਸੀ ਸਕਦੇ। ਉਹਨਾਂ ਦੇ ਵਿੱਚੋਂ ਤੱਤ ਕੱਢ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਉਹ ਜਿਹੜਾ ਦੁਸਹਿਰੇ ਦਾ ਮਹਾਤਮ ਸੀਗਾ, ਉਹ ਪਹਿਲੇ ਲੋਕ ਜਿਵੇਂ ਮਨਾਉਂਦੇ ਸੀ, ਉਹਦੀ ਥਾਂ ਤੇ ਮਹਾਰਾਜ ਨੇ ਸ਼ਸਤਰਧਾਰੀਆਂ ਨੂੰ ਵੀਰ ਰਸ ਵਿੱਚ ਰਹਿਣ ਦੀ ਬਾਣੀ ਦਿੱਤੀ, ਬਾਣਾ ਦਿੱਤਾ। ਤੇ ਇਹ ਦੁਸਹਿਰਾ ਕਿਵੇਂ ਮਨਾਇਆ? ਸੰਨ ਸਤਾਰਾਂ ਸੌ ਇੱਕ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਬੜਾ ਹੀ ਨਵੇਂ ਰੀਤੀ ਰਿਵਾਜ ਖਾਲਸੇ ਨੂੰ ਦਿੱਤੇ ਹੈ। ਉਹ ਕਥਾ ਸਰਵਣ ਕਰੀਏ, ਪਿਆਰ ਨਾਲ ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀਓ। ਦੋਹਰਾ। ਪਾਵਸ ਬੀਤੀ ਆਨੰਦ ਸੋ ਸਰਦ ਪ੍ਰਵ੍ਰਿਤੀ ਆਏ।
ਸਾਧ ਸੰਗਤ ਜੀ, ਪਾਵਸ ਕਹਿੰਦੇ ਨੇ ਵਰਖਾ ਰੁੱਤ ਨੂੰ। ਆ ਜਿਹੜਾ ਮਹੀਨਾ ਹੈ ਸਾਵਣ ਦਾ ਤੇ ਭਾਦੋਂ ਦਾ, ਮੀਂਹ ਪੈਂਦਾ ਬਹੁਤ ਜ਼ਿਆਦਾ ਤੇ ਲੋਹੇ ਨੂੰ ਜੰਗਾਲ ਲੱਗ ਜਾਂਦਾ। ਸ਼ਸਤਰ ਜਿਹੜੇ ਨੇ ਖਜ਼ਾਨੇ ਪਏ ਹੁੰਦੇ ਨੇ, ਉਹਨਾਂ ਨੂੰ ਵੀ ਜੰਗਾਲ ਲੱਗਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਸ਼ਸਤਰਾਂ ਦੀ ਸਫਾਈ ਕਰਾਣੀ ਸੀ, ਇਸ ਕਰਕੇ ਇਹ ਨਰਾਤਿਆਂ ਦਾ ਜਦ ਸਮਾਂ ਆਇਆ, ਸਰਾਧਾਂ ਦੀ ਸਮਾਪਤੀ ਤੋਂ ਬਾਅਦ ਨੌ ਨਰਾਤੇ ਸ਼ੁਰੂ ਹੋ ਜਾਂਦੇ ਹਨ।
ਪਿਤਰਨ ਪਛ ਤੇ ਨੌਰਤੇ ਚੰਡੀ ਜਗਤ ਮਨਾਏ।
ਸਰਾਧਾਂ ਤੋਂ ਬਾਅਦ ਨਰਾਤੇ ਸ਼ੁਰੂ ਹੋ ਗਏ। ਲੋਕ ਦੇਵੀ ਦੀ ਪੂਜਾ ਕਰਦੇ ਸਨ। ਜਿਹੜੇ ਸ੍ਰੀ ਰਾਮਚੰਦਰ ਜੀ ਨੂੰ ਮੰਨਦੇ ਸਨ ਉਹ ਤਾਂ ਰਾਮਲੀਲਾ ਕਰਦੇ ਸਨ, ਜਿਹੜੇ ਦੇਵੀ ਨੂੰ ਮੰਨਦੇ ਸਨ ਉਹ ਜਗਰਾਤਾ ਕਰਦੇ ਸਨ। ਮਹਾਰਾਜ ਨੇ ਦੋਵਾਂ ਨੂੰ ਨਵਾਂ ਰੂਪ ਦਿੱਤਾ। ਨਾ ਤਾਂ ਮਹਾਰਾਜ ਕਹਿੰਦੇ ਹੁਣ ਰਾਮਲੀਲਾ ਕਰਨ ਦੀ ਲੋੜ ਹੈ ਤੇ ਨਾ ਰਾਤ ਜਾਗ ਕੇ ਜਗਰਾਤਾ ਕਰਨ ਦੀ ਲੋੜ ਹੈ। ਉਹਦੀ ਥਾਂ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਨਵੀਂ ਕ੍ਰਾਂਤੀਕਾਰੀ ਸੋਚ ਖਾਲਸੇ ਨੂੰ ਦਿੱਤੀ ਹੈ।
ਲਲਿਤ ਪਦ ਛੰਦ। ਹੁਕਮ ਕੀਨ ਸ੍ਰੀ ਸਤਿਗੁਰ ਪੂਰੇ ਸ਼ਸਤਰਨ ਕਾ ਸੋ ਸਾਰੇ।
ਮਹਾਰਾਜ ਕਲਗੀਧਰ ਪਾਤਸ਼ਾਹ ਨੇ ਹੁਕਮ ਦਿੱਤਾ, ਖਜ਼ਾਨਾ ਖੋਲ ਦਿਓ, ਜਿੰਨੇ ਸ਼ਸਤਰ ਨੇ ਸਿਲੇ ਖਾਨੇ ਵਿੱਚ ਸਾਰੇ ਖਜ਼ਾਨੇ ਚੋਂ ਬਾਹਰ ਕੱਢ ਕੇ ਲਿਆਓ।
ਐਲ ਨਿਵਰਤਹਿ ਮਾਰਵਾਰੀਏ ਪੂਜਹਿ ਬਹੁਰ ਸੁਧਾਰੇ।
ਮਾਰਵਾੜੀਏ ਰਾਜਸਥਾਨ ਦੇ ਸ਼ਿਕਲੀਗਰ, ਉਹਨਾਂ ਨੂੰ ਮਾਰਵਾੜੀਏ ਕਹਿੰਦੇ ਆ। ਸ਼ਿਕਲੀਗਰ ਇੱਕ ਬਰਾਦਰੀ ਹੈ ਜਿਹੜੀ ਤਲਵਾਰਾਂ ਨੂੰ ਸ਼ਿਕਲ ਕਰਦੀ ਹੈ, ਧਾਰ ਲਾਉਂਦੀ ਹੈ, ਮਿਆਨ ਬਣਾਉਂਦੀ ਹੈ, ਬਰਛੇ, ਬੰਦੂਕਾਂ, ਵਧੀਆ ਵਧੀਆ ਸ਼ਸਤਰ ਬਣਾਉਂਦੇ ਆ। ਉਹਨਾਂ ਮਾਰਵਾੜੀਆਂ ਨੂੰ ਹੁਕਮ ਲਾਇਆ ਵੀ ਸਾਰੇ ਸ਼ਸਤਰਾਂ ਦੀ ਸਫਾਈ ਕਰੋ।
ਖਾਸ ਖਜ਼ਾਨੇ ਲਗੇ ਨਿਕਾਸਨ ਜਾਤੀ ਖੜਗਣ ਨਾਨਾ।
ਕਹਿੰਦੇ ਗੁਰੂ ਸਾਹਿਬ ਜੀ ਦੇ ਖਾਸ ਖਜ਼ਾਨੇ ਖੁੱਲੇ ਹਨ। ਸਾਵਣ ਭਾਦੋਂ ਦਾ ਮਹੀਨਾ ਲੰਘ ਗਿਆ, ਮਹਾਰਾਜ ਨੇ ਆਪਣੇ ਖਜ਼ਾਨਚੇ ਨੂੰ ਚਾਬੀਆਂ ਦਿੱਤੀਆਂ ਵੀ ਖੋਲ ਖਜ਼ਾਨਾ। ਖਜ਼ਾਨੇ 'ਚ ਹਜ਼ਾਰਾਂ ਸ਼ਸਤਰ, ਲੱਖਾਂ ਸ਼ਸਤਰ ਸਨ ਸ੍ਰੀ ਅਨੰਦਪੁਰ ਸਾਹਿਬ ਵਿੱਚ। ਅੱਜ ਕੱਲ੍ਹ ਦੇ ਸਾਡੇ ਘਰੋਂ ਇੱਕ ਕਿਰਪਾਨ ਲੱਭਣੀ ਹੋਵੇ ਬੜੀ ਮੁਸ਼ਕਲ ਲੱਭਦੀ ਹੈ। ਮਹਾਰਾਜ ਕਲਗੀਧਰ ਪਾਤਸ਼ਾਹ ਦੇ ਖਜ਼ਾਨੇ ਖੁੱਲੇ, ਸ਼ਸਤਰ ਨਿਕਾਸੇ ਨਾਨਾ ਨਾਨਾ ਪ੍ਰਕਾਰ ਦੇ ਵਧੀਆ ਵਧੀਆ ਕੀਮਤੀ ਸ਼ਸਤਰ ਖਜ਼ਾਨੇ ਚੋਂ ਕੱਢੇ ਹਨ।
ਤੇਗੇ ਆਯੁਤ ਖੜਗ ਦੁਧਾਰੇ ਤੋਮਰ ਸੈਫ ਕਿਰਪਾਨਾ।
ਚਾਰ ਚਾਰ ਉਂਗਲ ਚੌੜੇ ਤੇਗੇ, ਦੋ ਦੋ ਧਾਰੇ ਖੰਡੇ ਅਤੇ ਸੈਫਾਂ, ਸਰੋਈਆਂ ਸੱਚੇ ਪਾਤਸ਼ਾਹ ਦੇ ਖਜ਼ਾਨੇ ਚੋਂ ਹਜ਼ਾਰਾਂ ਦੀ ਤਾਦਾਦ ਵਿੱਚ ਕੱਢ ਕੱਢ ਕੇ ਬਾਹਰ ਲਿਆਈਆਂ ਲਿਆਂਦੀਆਂ ਗਈਆਂ ਹਨ।
ਦੋ ਬਿਧ ਸਰੋਹੀ ਨੀਮ ਸੀਖ ਚੇ ਮਿਸਰੀ ਦਵੈ ਗੁਜਰਾਤੀ।
ਰਾਜਸਥਾਨ ਦੀ ਬਣੀ ਹੋਈ ਸਰੋਈ, ਸੀਖ ਨੀਮਚੇ, ਜਿਹੜੀ ਤਿੱਖੀ ਤਲਵਾਰ ਕਿਰਚ ਵਰਗੀ ਹੁੰਦੀ ਹੈ, ਇਦਾਂ ਦੀਆਂ ਹੋਰ ਫੁਲਾਦ ਦੇ ਬਣੇ ਹੋਏ ਕੀਮਤੀ ਕੀਮਤੀ ਸ਼ਸਤਰ।
ਇਲਮਾਨੀ ਰੋ ਹਲਬੀ ਮਗਰਬ ਕਿਰਚ ਜੁਨਬੀ ਜਾਤੀ।
ਹਲਬ ਦੇਸ਼ ਦੀ ਬਣੀ ਹੋਈ ਹਲੱਬੀ, ਜੁਨਬ ਦੇਸ਼ ਦੀ ਬਣੀ ਹੋਈ ਜੁਨਬੀ, ਕਾਤੀ, ਕਟਾਰੀ ਤੇ ਇਸੇ ਤਰ੍ਹਾਂ ਇਰਮਨੀ, ਅਰਬ ਦੇ ਲਾਗੇ ਇੱਕ ਇਲਾਕਾ ਹੈ, ਉੱਥੋਂ ਦੀ ਬਣੀ ਹੋਈ ਤਲਵਾਰ।
ਜਮਤਰ ਲਗ ਵਿਸਾਲ ਪੋਲਾਦੀ ਖੰਜਰ ਚੱਕਰ ਮਹਾਨਾ।
ਆ ਕਟਾਰਾਂ, ਜਮਦਰ ਕਹਿੰਦੇ ਕਟਾਰ ਨੂੰ, ਫੁਲਾਦ ਦੀਆਂ ਸੋਹਣੇ ਸੋਹਣੇ ਕੀਮਤੀ ਸ਼ਸਤਰ ਮਹਾਰਾਜ ਨੇ ਕਟਾਰਾਂ ਤੇ ਚੱਕਰ ਮਾਲੇ ਦੇ ਪਾਣ ਵਾਲੇ ਤੇ ਉਂਗਲ ਤੇ ਚੜਾ ਕੇ ਚਲਾਉਣ ਵਾਲੇ।
ਬਿਛੂਏ ਬਾਂਕ ਛੁਰੇ ਬਹੁ ਬਿਧ ਕੇ ਪੇਸ਼ ਕਬਜ ਸ਼ੁਭ ਨਾਨਾ।
ਵਿਸ਼ੂਏ, ਬਾਂਕ ਤੇ ਪੇਸ਼ ਕਬਜ਼ਾਂ, ਬੜੇ ਸੋਹਣੇ ਸੋਹਣੇ ਕਿਸਮ ਦੇ ਸੁੰਦਰ ਸ਼ਸਤਰ ਨਾਨਾ ਪ੍ਰਕਾਰ ਦੇ ਖਜ਼ਾਨੇ ਵਿੱਚੋਂ ਕਢਵਾਏ ਹਨ।
ਤੀਰ ਅਨਕ ਬਿਧ ਖਪਰੇ ਸੇਲੇ ਗਨ ਬਦਾਂਚ ਮੇ ਤੁੱਕੇ।
ਤੀਰ ਵੀ ਕਈ ਤਰ੍ਹਾਂ ਦੇ ਹੁੰਦੇ ਆ। ਬਦਾਮਚਾ, ਜਿਵੇਂ ਬਦਾਮ ਦੀ ਹੁੰਦੀ ਹੈ ਨਾ ਆਪਣੇ ਬਦਾਮ ਦੀ ਸ਼ਕਲ, ਇਦਾਂ ਦਾ ਇੱਕ ਤੀਰ ਹੁੰਦਾ, ਉਹਨੂੰ ਬਦਾਮਚਾ ਕਹਿੰਦੇ ਆ। ਇੱਕ ਤੁੱਕਾ ਤੀਰ ਹੁੰਦਾ, ਉਹ ਸਾਧ ਸੰਗਤ ਜੀ ਇਦਾਂ ਮਾਰਿਆ ਜਾਂਦਾ, ਮੱਥੇ ਦੀ ਹੱਡੀ ਭੰਨ ਦਿੰਦਾ, ਉਹਨੂੰ ਨੋਲੂ ਤੀਰ ਵੀ ਕਹਿੰਦੇ ਆ। ਇੱਕ ਉਹ ਇੱਕ ਤੀਰ ਹੁੰਦਾ ਅਰਧ ਚੰਦਰ, ਚੰਦਰਮਾ ਦੀ ਤਰ੍ਹਾਂ, ਜਿਵੇਂ ਅੱਧਾ ਚੰਦਰਮਾ ਹੁੰਦਾ ਨਾ ਖਰਬੂਜੇ ਦੀ ਫਾੜੀ ਵਰਗਾ, ਇਦਾਂ ਦਾ ਹੁੰਦਾ, ਗਰਦਨ ਤੇ ਮਾਰੀਏ ਤੇ ਗਰਦਨ ਉਡਾ ਲੈਂਦਾ, ਜਾਂ ਤੀਰ ਕਮਾਨ ਦੀ ਤੰਦੀ ਕੱਟ ਦਿੰਦਾ। ਇਦਾਂ ਦੇ ਤੁੱਕੇ ਬਦਾਮ 'ਚ ਤੇ ਮੀਨ ਮੁਖੇ, ਜਿਵੇਂ ਮੱਛੀ ਦੀ ਸ਼ਕਲ ਹੁੰਦੀ ਹੈ ਨਾ, ਇਦਾਂ ਦੇ ਤੀਰ ਬਣੇ ਹੁੰਦੇ ਹਨ। ਉਹ ਬੜੀ ਛੇਤੀ ਦੁਸ਼ਮਣ ਦੇ ਅੰਦਰ ਧੱਸ ਜਾਂਦੇ ਨੇ, ਜਦੋਂ ਬਾਹਰ ਕੱਢੀਏ ਤੇ ਉਹਦੀਆਂ ਆਂਦਰਾਂ ਨਾਲ ਹੀ ਲੈ ਆਉਂਦੇ ਨੇ। ਹਾਂਜੀ।
ਸੇਲ ਨਿਰਾਂਸੋ ਨਾਵਕ ਤੀਖਣ ਕਰਦਹਿ ਰਿਪ ਤਨ ਢੂਕੇ।
ਸੇਲੇ, ਨਾਵਕ, ਤਿੱਖੀਆਂ ਤਿੱਖੀਆਂ ਤੇਗਾਂ, ਕਰਦਾਂ, ਕਿਰਚਾਂ, ਭਾਂਤ ਭਾਂਤ ਦੇ ਸ਼ਸਤਰ ਇੱਕ ਨਹੀਂ ਹਜ਼ਾਰਾਂ ਦੀ ਤਾਦਾਦ ਵਿੱਚ ਖਜ਼ਾਨੇ ਚੋਂ ਬਾਹਰ ਆਏ ਨੇ।
ਤਬਕ ਤਮਾਂਚੇ ਗਨ ਬਿਲਾਇਤੀ ਸਾਂਗੈ ਸਖਤ ਨਿਕਾਸੇ।
ਬੜੀਆਂ ਲੰਮੀਆਂ ਲੰਮੀਆਂ ਲਮਛੜਾਂ ਬੰਦੂਕਾਂ, ਉਹਨੂੰ ਤੁਪਕ ਕਹਿੰਦੇ ਨੇ, ਔਰ ਰਾਮ ਜੰਗੇ ਛੋਟੇ ਪਿਸਟਲ, ਪਿਸਤੌਲ ਤੇ ਸਾਧ ਸੰਗਤ ਜੀ ਵਲਾਇਤੀ ਬਾਹਰਲੇ ਮੁਲਕਾਂ ਦੇ ਬਣੇ ਹੋਏ ਸ਼ਸਤਰ ਗੁਰੂ ਸਾਹਿਬ ਦੇ ਖਜ਼ਾਨੇ ਚੋਂ ਬਾਹਰ ਕੱਢੇ ਨੇ।
ਰਿੰਦ ਸ਼ਸਤਰ ਸਤਿਗੁਰੂ ਖਜ਼ਾਨੇ ਕਹਿ ਲੋ ਕਵੀ ਪ੍ਰਕਾਸ਼ੇ।
ਭਾਈ ਸੰਤੋਖ ਸਿੰਘ ਜੀ ਕਹਿੰਦੇ ਗੁਰੂ ਦਾ ਖਜ਼ਾਨਾ, ਮੈਂ ਉਹਦਾ ਕੀ ਵਰਣਨ ਕਰਾਂ। ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਖਜ਼ਾਨੇ 'ਚ ਸ਼ਸਤਰ ਹੀ ਸ਼ਸਤਰ ਸਨ, ਕਿਉਂਕਿ ਚੰਨ ਗੁਜਰੀ ਦਾ ਬੇਪਰਵਾਹ ਤੇਗਾਂ ਤੀਰਾਂ ਨਾਲ ਖੇਡਦਾ, ਉਹਦਾ ਬਚਪਨ ਤੋਂ ਹੀ ਪਾਤਸ਼ਾਹ ਸ਼ਸਤਰਾਂ ਨਾਲ ਖੇਡਣ ਵਾਲੇ ਸਨ। ਅੱਜ ਆਪਣੇ ਖਜ਼ਾਨੇ ਦਾ ਬੂਹਾ ਖੋਲਿਆ ਹੈ, ਹਜ਼ਾਰਾਂ ਸ਼ਸਤਰ, ਲੱਖਾਂ ਸ਼ਸਤਰ ਕੱਢੇ ਹਨ।
ਮਾਰ ਵਾਰੀਏ ਮਾਂਜਨ ਲਾਗੇ ਚਰਨ ਦਾਬ ਕਰ ਫੇਰੇ।
ਮਾਰਵਾੜੀਏ ਸ਼ਿਕਲੀਗਰ ਸ਼ਸਤਰਾਂ ਨੂੰ ਮਾਂਜ ਰਹੇ ਨੇ, ਉਹ ਚਮੜੇ ਦਾ ਬਣਿਆ ਹੁੰਦਾ, ਉਹਨੂੰ ਗੱਦੀ ਕਹਿੰਦੇ ਨੇ, ਉੱਤੇ ਮਸਾਲਾ ਲਾਇਆ ਹੁੰਦਾ, ਉਹਦੇ ਨਾਲ ਉਹ ਰਗੜਦੇ ਨੇ ਤੇ ਜ਼ੋਰ ਕੱਢਦੇ ਨੇ ਸ਼ਸਤਰਾਂ ਦੇ, ਉਹ ਮਾਰਦੇ ਨੇ, ਮਾਂਜਦੇ ਨੇ। ਪਰ ਜਦੋਂ ਮਾਂਜਦੇ ਨੇ ਉਹਨਾਂ ਨੂੰ ਤਲਵਾਰ ਦੇ ਉੱਤੇ ਜਾਂ ਸ਼ਸਤਰ ਤੇ ਪੈਰ ਰੱਖਣਾ ਪੈਂਦਾ, ਕਿਉਂਕਿ ਪੈਰ ਨਾਲ ਦਬਾਉਂਦੇ ਨੇ ਤੇ ਏਦਾਂ ਉਹ ਰਗੜਾ ਦਿੰਦੇ ਨੇ, ਜ਼ੋਰ ਨਾਲ ਮਾਰਦੇ ਨੇ।
ਇਤਨੇ ਮੈਂ ਪ੍ਰਭ ਬਾਹਰ ਨਿਕਸੇ, ਸਭ ਆਯੁਧ ਦਿਸ ਹੇਰੇ।
ਮਹਾਰਾਜ ਦਸਵੇਂ ਪਾਤਸ਼ਾਹ ਦੇ ਮਾਰਵਾੜੀਏ ਸ਼ਸਤਰ ਮਾਂਜ ਰਹੇ ਸਨ। ਦਸਵੇਂ ਪਾਤਸ਼ਾਹ ਬਾਹਰ ਨਿਕਲੇ, ਸ਼ਸਤਰ ਵੇਖੇ, ਹਜ਼ਾਰਾਂ ਸ਼ਸਤਰ ਨੇ ਤੇ ਸੈਂਕੜੇ ਹੀ ਮਾਰਵਾੜੀਏ ਮਾਂਜਣ ਲੱਗੇ ਨੇ।
ਉਹ ਬੇਅਦਬੀ ਸ਼ਸਤਰਨ ਕੇਰੀ ਤੈ ਕਿਉ ਚਰਨ ਲਗਾਇਓ।
ਤੇ ਸਤਿਗੁਰੂ ਕਹਿੰਦੇ, ਉਹ ਮਾਰਵਾੜੀਆ, ਤੂੰ ਸ਼ਸਤਰਾਂ ਨੂੰ ਪੈਰ ਕਿਉਂ ਲਾ ਰਿਹਾ, ਸ਼ਸਤਰਾਂ ਦੀ ਬੇਅਦਬੀ ਕਰ ਰਿਹਾ? ਮਹਾਰਾਜ ਕਹਿੰਦੇ ਸ਼ਸਤਰ ਸਾਡੇ ਪੀਰ ਨੇ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ, ਤੈਂ ਕਿਉਂ ਚਰਨ ਲਗਾਇਓ, ਤੂੰ ਸ਼ਸਤਰਾਂ ਨੂੰ ਪੈਰ ਕਿਉਂ ਲਾਏ ਨੇ?
ਅਤ ਪ੍ਰਿਆ ਖੜਗ ਅਕਾਲ ਪੁਰਖ ਕੋ, ਨਿਜ ਭੁਜ ਬਿਖੈ ਸੁਹਾਇਓ।
ਮਹਾਰਾਜ ਕਹਿੰਦੇ ਇਹ ਸ਼ਸਤਰ ਅਕਾਲ ਪੁਰਖ ਨੂੰ ਬਹੁਤ ਪਿਆਰੇ ਨੇ, ਇਹ ਅਕਾਲ ਪੁਰਖ ਦੀ ਬਾਂਹ ਦੇ ਵਿੱਚ ਸੱਜੇ ਹੱਥ ਵਿੱਚ ਸੋਭਾ ਪਾਉਂਦੇ ਨੇ।
ਆਦ ਸ਼ਕਤ ਸ੍ਰੀ ਚੰਡੀ ਰੂਪ, ਇਹ ਪੂਜਨ ਜੋਗ ਸਦੀਵਾ।
ਆਦ ਰੂਪ ਸ੍ਰੀ ਚੰਡੀ ਰੂਪ, ਇਹ ਅਕਾਲ ਪੁਰਖ ਦੀ ਪ੍ਰਥਮ ਭਗਉਤੀ, ਸਭ ਤੋਂ ਪਹਿਲੀ ਸ਼ਕਤੀ ਹੈ। ਜੇ ਪਾਵਰ ਨਾ ਹੋਵੇ ਸੰਸਾਰ ਤੇ ਕੁਝ ਪੈਦਾ ਨਹੀਂ ਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਾਵਰ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਆਦ ਰੂਪ ਸ੍ਰੀ ਚੰਡੀ ਅਕਾਲ ਪੁਰਖ ਦੀ ਸ਼ਕਤੀ ਹੈ, ਪਾਵਰ ਹੈ ਇਹ ਸ਼ਸਤਰ, ਇਹਨਾਂ ਦੀ ਪੂਜਾ ਕਰਨੀ ਚਾਹੀਦੀ ਹੈ, ਇਹਨਾਂ ਨੂੰ ਪੈਰ ਨਹੀਂ ਲਾਈਦੇ ਹੁੰਦੇ।
ਸਰਬ ਸੁਰਾਸੁਰ ਨਰ ਕਿਆ ਬਪੁਰੋ, ਜਿਸ ਕੇ ਮਸ ਮਹਿ ਥੀਵਾ।
ਆ ਕਹਿੰਦੇ ਬੰਦਾ ਤੇ ਕੀ ਚੀਜ਼ ਹੈ, ਦੇਵਤੇ ਵੀ ਦੈਂਤ ਵੀ ਸਭ ਇਹਦੇ ਵਸ ਹਨ, ਸ਼ਸਤਰਾਂ ਦੇ ਅਧੀਨ ਹੈ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗੜੈ ਕਾਜ। ਇਹ ਅਕਾਲ ਪੁਰਖ ਦੀ ਸ਼ਕਤੀ, ਪਰਮੇਸ਼ਰ ਦੀ ਸ਼ਕਤੀ ਹੈ।
ਸਾਦਰ ਸੇਵ ਮਾਂਜਵੇ ਕਰੀਐ, ਇਹ ਕਹਿ ਅਗਰ ਸਿਧਾਏ।
ਮਹਾਰਾਜ ਕਹਿੰਦੇ ਸਤਿਕਾਰ ਨਾਲ ਮਾਂਜੋ, ਪੈਰ ਨਾ ਲਾਓ। ਇਹ ਕਹਿ ਕੇ ਕਲਗੀਧਰ ਜੀ ਕੋਲੋਂ ਦੀ ਲੰਘ ਗਏ।
ਬੈਠੇ ਬਾਹਰ ਖਾਲਸਾ ਆਇਓ, ਸ੍ਰੀ ਮੁਖ ਦਰਸ਼ਨ ਪਾਏ।
ਮਹਾਰਾਜ ਦੀਵਾਨ 'ਚ ਬੈਠ ਗਏ, ਖਾਲਸਾ ਆ ਗਿਆ, ਸਿੰਘਾਂ ਨੇ ਆ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਤਕ ਚਿਰ ਮਹਿ ਇੱਕ ਸਿੱਖ ਬੋਲਿਓ, ਮਾਰ ਵਾਰਿਆ ਜੋਈ।
ਇੰਨੇ ਨੂੰ ਇੱਕ ਸਿੰਘ ਆ ਗਿਆ, ਉਹ ਮਹਾਰਾਜ ਨੂੰ ਬੇਨਤੀ ਕਰਨ ਲੱਗਾ, ਮਹਾਰਾਜ ਜਿਹੜੇ ਮਾਰਵਾੜੀਏ ਤੁਸੀਂ ਮਾਂਜਣ ਤੇ ਲਾਏ ਸੀ ਨਾ ਸ਼ਸਤਰ,
ਪੁੰਜ ਖੜਗ ਸਿਰ ਧਰ ਪਰ ਬੈਠਿਓ, ਕਾਰਨ ਕਰਤਾ ਸੋਈ।
ਮਹਾਰਾਜ ਉਹ ਰਾਮ ਰਾਮ ਸਿੰਘ ਜਿਹੜਾ ਹੈ ਮਾਰਵਾੜੀਆ ਸ਼ਿਕਲੀਗਰ, ਪੰਜ ਸੱਤ ਦਸ ਤਲਵਾਰਾਂ ਇਕੱਠੀਆਂ ਕਰਕੇ ਸਿਰ ਤੇ ਰੱਖ ਕੇ ਬੈਠਾ ਤੇ ਕੰਮ ਨਹੀਂ ਕਰ ਰਿਹਾ, ਵਿਹਲਾ ਬੈਠਾ, ਅੱਠ ਦਸ ਤਲਵਾਰਾਂ ਸਿਰ ਤੇ ਰੱਖੀਆਂ, ਉਹਨੂੰ ਕੀ ਹੋਇਆ? ਉਹਨੂੰ ਪੁੱਛੋ ਤੇ ਸਹੀ ਵੀ ਤਲਵਾਰਾਂ ਸਿਰ ਤੇ ਰੱਖੀਆਂ ਮਾਂਜਦਾ ਕਿਉਂ ਨਹੀਂ?
ਸੁਨ ਬਿਨਸੇ ਪ੍ਰਭ ਗਏ ਬਿਲੋਕਨ, ਦੇਖਿਓ ਤਿਸੀ ਪ੍ਰਕਾਰਾ।
ਸਤਿਗੁਰੂ ਹੱਸ ਪਏ, ਸਮਝ ਗਏ ਮਹਾਰਾਜ ਤਾਂ ਵੀ ਕਿਉਂ ਰੱਖੀਆਂ ਉਹਨੇ ਸਿਰ ਤੇ। ਮਹਾਰਾਜ ਹੱਸ ਕੇ ਫਿਰ ਗਏ ਦੁਬਾਰਾ ਉੱਥੇ ਜਿੱਥੇ ਸ਼ਸਤਰਾਂ ਦੀ ਸਫਾਈ ਹੋ ਰਹੀ ਸੀ।
ਇਹ ਕਿਆ ਕਰਿਓ ਨਾ ਸੇਵਾ ਖਾਨਤ, ਬੈਠੇ ਸਮਾਂ ਗੁਜ਼ਾਰਾ।
ਮਹਾਰਾਜ ਕਹਿੰਦੇ ਰਾਮ ਸਿਆਂ ਇਹ ਕੀ ਕਰਦਾ, ਸੇਵਾ ਕਿਉਂ ਨਹੀਂ ਕਰਦਾ ਸ਼ਸਤਰਾਂ ਦੀ? ਸਮਾਂ ਗੁਜ਼ਾਰ ਰਿਹਾ, ਟਾਈਮ ਖਰਾਬ ਕਰ ਰਿਹਾ, ਮਾਂਜ ਨਾ ਸ਼ਸਤਰਾਂ ਨੂੰ।
ਮਹਾਰਾਜ ਰਾਵਰ ਕੀ ਆਇਸ ਅਦਬ ਕਰਨ ਇਮ ਹੋਵੈ।
ਸੱਚੇ ਪਾਤਸ਼ਾਹ ਜੀ, ਮੈਂ ਕੀ ਕਰਾਂ? ਨਾ ਤਾਂ ਮੈਂ ਸੇਵਾ ਕਰਦਾ, ਤੁਸੀਂ ਸੇਵਾ ਕਰਦਾ ਤੇ ਤੁਸੀਂ ਕਹਿੰਦੇ ਹੋ ਬੇਅਦਬੀ ਕਰਦਾ। ਮਹਾਰਾਜ, ਸੇਵਾ ਤਾਂ ਹੁੰਦੀ ਪੈਰਾਂ ਥੱਲੇ ਦੱਬ ਕੇ, ਦੋ ਪਾਸਿਓਂ ਮੈਨੂੰ ਪੈਰਾਂ ਨਾਲ ਸ਼ਸਤਰ ਦੱਬਣਾ ਪੈਂਦਾ ਤੇ ਇਦਾਂ ਜ਼ੋਰ ਨਾਲ ਮੈਨੂੰ ਮਾਂਜਣਾ ਪੈਂਦਾ। ਮਹਾਰਾਜ, ਤੁਹਾਡੀ ਆਗਿਆ ਵੀ ਅਦਬ ਕਰਨਾ, ਅਦਬ ਤੇ ਸਿਰ ਤੇ ਰੱਖ ਕੇ ਹੁੰਦਾ ਮਹਾਰਾਜ। ਜੇ ਸੇਵਾ ਕਰਨੀ ਤਾਂ ਪੈਰ ਪੈਰ ਥੱਲੇ ਦੇਣਾ ਪੈਂਦਾ, ਤੇ ਜੇ ਮਹਾਰਾਜ ਅਦਬ ਕਰਨੀ ਦਾ ਤੇ ਉਹ ਸਿਰ ਤੇ ਰੱਖ ਕੇ ਹੁੰਦਾ ਹੈ।
ਸੇਵਾ ਮਾਂਜਨ ਕੀ ਹੋਏ ਤੈਸੇ ਜਥਾ ਪ੍ਰਥਮ ਮਲ ਖੋਵੈ।
ਮਹਾਰਾਜ, ਜਿਵੇਂ ਮੈਂ ਪਹਿਲਾਂ ਮਾਂਜ ਰਿਹਾ ਸੀ ਨਾ, ਸੇਵਾ ਤੇ ਉਵੇਂ ਹੀ ਹੋਣੀ ਹੈ, ਕਿਉਂਕਿ ਹਰ ਇੱਕ ਬੰਦੇ ਦਾ ਆਪਣਾ ਆਪਣਾ ਕੰਮ ਹੁੰਦਾ ਤੇ ਆਪਣੇ ਕੰਮ ਦੇ ਤਰੀਕੇ ਨਾਲ ਹੀ ਉਹ ਕੰਮ ਕਰਦਾ। ਮਹਾਰਾਜ, ਸ਼ਸਤਰ ਮਾਂਜਣ ਦਾ ਤਰੀਕਾ ਇਹ ਹੈ ਵੀ ਦੋਵਾਂ ਪੈਰਾਂ ਦੇ ਅੰਗੂਠੇ ਨਾਲ ਅੱਗੋਂ ਸ਼ਸਤਰ ਨੂੰ ਦੱਬਣਾ ਪੈਂਦਾ, ਏਦਾਂ ਬੈਠ ਕੇ ਜ਼ੋਰ ਨਾਲ ਮੈਂ ਗੱਦੀ ਕਰਦਾ, ਮਾਂਜਦਾ ਹਾਂ। ਤੇ ਮਹਾਰਾਜ, ਜੇ ਮੈਂ ਪੈਰ ਨਾ ਰੱਖਾਂ ਤੇ ਸ਼ਸਤਰ ਹਿੱਲ ਜਾਂਦਾ ਥੱਲਿਓਂ, ਉਹ ਮੇਰੇ ਕੋਲ ਸਾਂਭਿਆ ਨਹੀਂ ਜਾਂਦਾ। ਇਸ ਕਰਕੇ ਪਾਤਸ਼ਾਹ ਜੀ, ਸੇਵਾ ਤਾਂ ਉਸੇ ਤਰ੍ਹਾਂ ਹੁੰਦੀ ਹੈ, ਅਦਬ ਇਸ ਤਰ੍ਹਾਂ ਹੁੰਦਾ। ਤੁਸੀਂ ਕਹਿੰਦੇ ਅਦਬ ਕਰੋ ਤੇ ਮੈਂ ਸਿਰ ਦੇ ਉੱਤੇ ਮਹਾਰਾਜ ਇਹ ਤੇਗਾਂ ਰੱਖ ਲਈਆਂ ਨੇ।
ਬਿਰਛ ਪ੍ਰਭੂ ਕਹਿ ਤੁਮ ਕੋ ਬਖਸ਼ਿਓ ਸ਼ਸਤਰਨ ਕੇ ਨਿਤ ਦਾਸਾ।
ਹੱਸ ਕੇ ਕਹਿਣ ਲੱਗੇ, ਤੁਹਾਨੂੰ ਮਾਫ ਹੈ ਸ਼ਿਕਲੀਗਰਾਂ ਨੂੰ, ਤੁਸੀਂ ਸ਼ਸਤਰਾਂ ਦੀ ਸੇਵਾ ਕਰਨੀ ਹੈ। ਸੇਵਾ ਕਰਨ ਵਾਲੇ ਦੀ ਬੇਅਦਬੀ ਨਹੀਂ ਹੁੰਦੀ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਸੇਵਾ ਵਿੱਚ ਬੇਅਦਬੀ ਗਿਣੀ ਦੀ ਨਹੀਂ। ਜੇ ਆਪਾਂ ਅਦਬ ਕਰੀਏ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ, ਉਹਦਾ ਤਰੀਕਾ ਹੋਰ ਹੈ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਜਿਲਦ ਬੰਨੀ ਜਾਂਦੀ ਹੈ ਨਾ, ਉਹ ਸਿੰਘ ਕਹਿੰਦੇ ਹੁੰਦੇ ਜਿਲਦ ਬੰਨਣ ਵਾਲੇ, ਕਹਿੰਦੇ ਗਿਆਨੀ ਜੀ ਕੁੰਡੀਆਂ ਲਾ ਕੇ ਜਿਲਦ ਬੰਨ੍ਹਦੇ ਆ ਅੰਮ੍ਰਿਤਸਰ। ਮੈਂ ਕਿਹਾ ਕਿਉਂ? ਕਹਿੰਦੇ ਜੇ ਆਹ ਕੱਟੜਪੰਥੀ ਆ ਜਾਣ ਨਾ, ਸਾਨੂੰ ਡਾਂਗਾਂ ਫੇਰਨ ਬੜੀਆਂ। ਕਿਉਂ? ਉਹ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੂਆ ਮਾਰਨਾ ਪੈਂਦਾ ਜਿਲਦ ਬੰਨਣ ਵਾਸਤੇ, ਉਹ ਖੁਦਾਈ ਉਹ ਜਿਹੜੀ ਜਿਲਦ ਬੰਨਣੀ ਹੈ ਉਹ ਐਵੇਂ ਤਾਂ ਉਹਦੀ ਸੂਏ ਦੇ ਨਾਲ ਉਹਦੇ ਵਿੱਚੋਂ ਪਰੋਣਾ ਪੈਂਦਾ, ਫਿਰ ਉਹਨੂੰ ਕੱਸਣਾ ਪੈਂਦਾ ਜ਼ੋਰ ਨਾਲ। ਤੇ ਜੇ ਨਾ ਕਰੀਏ ਤੇ ਜਿਲਦ ਨਹੀਂ ਵੱਜਦੀ, ਤੇ ਜੇ ਜਿਲਦ ਬੰਨੀਏ ਤੇ ਫਿਰ ਇੰਨਾ ਕੰਮ ਤੇ ਕਰਨਾ ਹੀ ਪੈਂਦਾ ਨਾ। ਇਸੇ ਤਰ੍ਹਾਂ ਸ਼ਸਤਰ ਜਿਹੜੇ ਨੇ, ਇਹਨਾਂ ਦਾ ਸਤਿਕਾਰ ਵੀ ਜ਼ਰੂਰੀ ਹੈ ਤੇ ਇਹਨਾਂ ਦੀ ਸੇਵਾ ਵੀ ਜ਼ਰੂਰੀ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ ਤੁਹਾਨੂੰ ਫਿਰ ਮਾਫ, ਤੁਹਾਨੂੰ ਤੁਸੀਂ ਸੇਵਾ ਕਰਨੀ ਹੈ ਨਾ, ਸੇਵਾ ਵਿੱਚ ਬੇਅਦਬੀ ਗਿਣੀ ਦੀ ਨਹੀਂ। ਕਲਗੀਧਰ ਪਾਤਸ਼ਾਹ ਕਹਿੰਦੇ ਸੇਵਾ ਵਿੱਚ ਬੇਅਦਬੀ ਗਿਣੀ ਦੀ ਨਹੀਂ, ਸੇਵਾ 'ਚ ਨਹੀਂ ਬੇਅਦਬੀ ਗਿਣੀ ਦੀ। ਹਾਂਜੀ,
ਕਰੋ ਪ੍ਰੇਮ ਤੇ ਸੇਵਾ ਆਯੁਧ ਤੋ ਸਭ ਸੁਖ ਹੋਏ ਪਾਸਾ।
ਜੇ ਪ੍ਰੇਮ ਨਾਲ ਕਰੋਗੇ ਨਾ ਸੇਵਾ, ਤੁਹਾਡੀ ਬੇਅਦਬੀ ਤੇ ਮਾਫ ਹੋ ਜਾਏਗੀ ਤੇ ਤੁਹਾਨੂੰ ਸਾਰੇ ਹੀ ਸੁੱਖ ਮਿਲ ਜਾਣਗੇ। ਆਖੋ ਸਤਨਾਮ।
ਵਾਹਿਗੁਰੂ।
ਤੁਹਾਨੂੰ ਸਾਰੀਆਂ ਖੁਸ਼ੀਆਂ ਮਿਲ ਜਾਣਗੀਆਂ ਸਾਡੀਆਂ। ਸ਼ਿਕਲੀਗਰਾਂ ਦੇ ਸੱਚੇ ਪਾਤਸ਼ਾਹ ਕਿਰਪਾ ਕਰਨ ਲੱਗੇ ਆ। ਹਾਂਜੀ,
ਰਾਮ ਸਿੰਘ ਤੇ ਨਾਮ ਹੋਤੋ ਸੁਨ ਗੁਰ ਕੋ ਬੰਦਨ ਠਾਨੀ।
ਉਹ ਸਿੰਘ ਦਾ ਨਾਮ ਸੀ ਰਾਮ ਸਿੰਘ। ਉਹਨੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਦਾ ਬਚਨ ਸੁਣ ਕੇ ਬੜਾ ਖੁਸ਼ ਹੋਇਆ। ਹਾਂਜੀ,
ਮਾਂਜਨ ਕਰਨ ਲਗਿਓ ਸੁਧ ਸ਼ਸਤਰਨ ਪੁਨ ਸੁਖ ਲਹਿਓ ਮਹਾਨੀ।
ਰਾਮ ਸਿੰਘ ਮਹਾਰਾਜ ਦੇ ਨਾਲ ਸ਼ਸਤਰਾਂ ਦੀ ਸੇਵਾ ਕਰਦਾ, ਹੋਰ ਵੀ ਸਿੰਘ ਸੇਵਾ ਕਰਦੇ ਨੇ, ਬੜੇ ਖੁਸ਼ ਹਨ।
ਊਚੇ ਥਲ ਟਿਕਾਏ ਸਭ ਆਯੁਧ ਪੂਜਾ ਸੋਜ ਮੰਗਾਈ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਚੇ ਥਾਂ ਦੇ ਉੱਤੇ ਸਾਰੇ ਸ਼ਸਤਰਾਂ ਨੂੰ ਸਜਾਇਆ ਗਿਆ ਤੇ ਪੂਜਾ ਦੀ ਸਮੱਗਰੀ ਮੰਗਵਾਈ ਗਈ।
ਲਗੇ ਨਰਾਤੇ ਸਗਰੇ ਪੂਜਨ ਚੰਡ ਕਾਲਕਾ ਮਾਈ।
ਲਗੇ ਨਰਾਤੇ ਸਗਰੇ ਪੂਜਨ, ਸਾਰੇ ਨੌ ਰਾਤੇ ਨੌ ਦਿਨ ਜਿਹੜੇ ਨੇ ਉਹ ਪੂਜਾ ਹੋ ਜਾਰੀ ਰਹੀ। ਚੰਡ ਕਾਲਕਾ ਮਾਈ, ਆ ਚੰਡੀ ਕਾਲਕਾ ਮੌਤ ਅਕਾਲ ਪੁਰਖ ਦੀ ਉਹ ਸ਼ਕਤੀ ਜਿਹੜੀ ਸਭ ਨੂੰ ਵਿਨਾਸ਼ ਕਰ ਦਿੰਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਲੋਕ ਕਈ ਦੇਵੀ ਦੇਵਤਿਆਂ ਦੇ ਚੱਕਰ 'ਚ ਭੁਲੇਖੇ 'ਚ ਪੈ ਜਾਂਦੇ ਆ ਵੀ ਪਤਾ ਨਹੀਂ ਦੇਵੀਆਂ ਦੀ ਗੱਲ ਆ ਗਈ ਜੀ, ਦੁਰਗਾ ਦੀ ਗੱਲ ਆ ਗਈ, ਚੰਡੀ ਦੀ ਗੱਲ ਆ ਗਈ। ਉਹ ਸਮਝ ਤੋਂ ਸਾਧ ਸੰਗਤ ਜੀ ਜਦੋਂ ਸੁਰਤੀ ਨਾਲ ਦੇਖੋਗੇ ਨਾ, ਇਹਨੂੰ ਇਸ ਤਰ੍ਹਾਂ ਸਮਝ ਲਓ ਵੀ ਆਹ ਪੱਖਾ ਚੱਲ ਰਿਹਾ, ਲਾਊਡ ਸਪੀਕਰ ਚੱਲ ਰਿਹਾ, ਕੂਲਰ ਚੱਲ ਰਹੇ ਨੇ, ਫਰਿੱਜ ਚੱਲ ਰਹੇ ਨੇ, ਕਿੰਨਾ ਕੁਝ ਬਿਜਲੀ ਨਾਲ ਚੱਲ ਰਿਹਾ। ਵੀ ਇਹ ਪੱਖਾ ਜਿਹੜਾ ਉਹ ਫਰਿੱਜ ਦਾ ਕੰਮ ਨਹੀਂ ਕਰ ਸਕਦਾ, ਫਰਿੱਜ ਜਿਹੜਾ ਉਹ ਹੀਟਰ ਦਾ ਕੰਮ ਨਹੀਂ ਕਰ ਸਕਦਾ, ਹੀਟਰ ਜਿਹੜਾ ਉਹ ਕੂਲਰ ਦਾ ਕੰਮ ਨਹੀਂ ਕਰ ਸਕਦਾ। ਵੱਖਰੀ ਵੱਖਰੀ ਡਿਊਟੀ ਹੈ। ਪਰ ਬਿਜਲੀ ਦਾ ਬਿਜਲੀ ਦੇ ਦੋ ਨਹੀਂ ਕਿ ਦੋ ਨੇ ਬਿਜਲੀਆਂ, ਬਿਜਲੀ ਤਾਂ ਇੱਕੋ ਹੀ ਹੈ ਨਾ, ਮਸ਼ੀਨਾਂ ਵੱਖਰੀਆਂ ਨੇ। ਇਸੇ ਦਾ ਅਕਾਲ ਪੁਰਖ ਦੀ ਸ਼ਕਤੀ ਇੱਕੋ ਹੀ ਹੈ। ਜਦੋਂ ਉਹ ਵਿਦਵਾਨਾਂ ਦੀ ਰਸਨਾ ਤੇ ਬੋਲਦੀ ਹੈ ਉਹ ਸਰਸਵਤੀ ਬਣ ਜਾਂਦੀ ਹੈ। ਜਦੋਂ ਉਹ ਅਮੀਰਾਂ ਦੀ ਤਿਜੋਰੀ ਵਿੱਚ ਸੋਨੇ ਦੀਆਂ ਮੋਹਰਾਂ ਬਣ ਕੇ ਰਾਜ ਭਾਗ, ਮਕਾਨ, ਸੋਹਣੇ ਗੱਡੀਆਂ, ਕਾਰਾਂ, ਸੋਹਣੇ ਕੱਪੜੇ, ਅਮੀਰੀ ਦਾ ਠਾਠ ਦਿੰਦੀ ਹੈ, ਉਹ ਲక్ష్ਮੀ ਬਣ ਜਾਂਦੀ ਹੈ। ਲక్ష్ਮੀ ਜੋ ਲੱਛਣਾਂ ਸਹਿਤ ਜਾਣੀ ਜਾਵੇ, ਜਿਹਦੇ ਲੱਛਣ ਲੱਛਣ ਕੀ ਹੁੰਦੇ ਨੇ? ਚਮਕ ਦਮਕ ਹੀ ਹੁੰਦੀ ਹੈ ਲక్ష్ਮੀ ਦੀ। ਕਹਿੰਦੇ ਨੇ ਵੀ ਲੱਛ ਉਹਦੇ ਲੱਛਣ ਨੇ, ਉਹ ਵਿਖਾਉਂਦੀ ਹੈ ਆਪਣੇ ਆਪ ਮਾਇਆ। ਤੇ ਤੀਜੀ ਹੈ ਚੰਡੀ, ਜਦੋਂ ਕੋਈ ਕਿਸੇ ਤਰ੍ਹਾਂ ਵੀ ਨਾ ਕਾਬੂ ਆਵੇ ਫਿਰ ਯੁੱਧ ਦਾ ਰੂਪ ਧਾਰਨ ਕਰਕੇ ਵਿਨਾਸ਼ ਕਰ ਦਿੰਦੀ ਹੈ। ਉਹ ਚੰਡ ਕਾਲਕਾ ਮਾਈ ਹੈ, ਉਹ ਅਕਾਲ ਪੁਰਖ ਦੀ ਪਾਵਰ ਨੂੰ ਕਿਹਾ, ਸ਼ਕਤੀ ਨੂੰ ਕਿਹਾ। ਉਹ ਸਾਡੇ ਕੋਲ ਸ੍ਰੀ ਸਾਹਿਬ ਦੇ ਰੂਪ ਵਿੱਚ ਵਿਦਮਾਨ ਹੈ। ਗੁਰੂ ਸਾਹਿਬ ਨੇ ਦੇਵੀ ਦੀ ਮੂਰਤੀ ਤਾਂ ਨਹੀਂ ਬਣਾ ਕੇ ਪੂਜੀ, ਉਹਨਾਂ ਨੇ ਕਿਹਾ ਆਹ ਮੂਰਤੀ ਹੈ ਜਿਹੜੀ ਸਾਡੇ ਹੱਥ ਵਿੱਚ ਹੈ। ਹਾਂਜੀ।
ਚੰਡ ਚਰਿੱਤਰ ਪਾਠ ਨਿਤ ਹੋਵੈ ਸੰਸਕ੍ਰਿਤ ਅਰ ਭਾਖਾ।
ਚੰਡੀ ਚਰਿੱਤਰ ਦਾ ਪਾਠ ਰੋਜ਼ ਹੁੰਦਾ। ਇਹ ਬਾਣੀ ਮਹਾਰਾਜ ਨੇ ਚੰਡੀ ਚਰਿੱਤਰ ਪਹਿਲਾ, ਚੰਡੀ ਚਰਿੱਤਰ ਦੂਜਾ, ਚੰਡੀ ਦੀ ਵਾਰ ਰੋਜ਼ ਪੜ੍ਹਦੇ ਨੇ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ।
ਸਭੇ ਪੌੜੀਆਂ।